ਸੋ ਅਸੀਂ ਜੰਡਿਆਲਾ ਗੁਰੂ ਮੰਡੀ ਦੇ ਵਿੱਚ ਅੱਜ ਖਰੀਦ ਜਿਹੜੀ ਆ ਉਹ ਸ਼ੁਰੂ ਕਰ ਦਿੱਤੀ ਆ। ਇੱਥੇ ਮਾਰਕਫੈਡ, ਪਨਗ੍ਰੇਨ, ਪਨਸਪ, ਵੇਅਰ ਹਾਊਸ, FCI, ਸਾਰੀਆਂ ਏਜੰਸੀਆਂ ਇੱਥੇ ਜਿਹੜੀਆਂ ਉਹ ਖਰੀਦ ਕਰਦੀਆਂ। ਸੋ ਸਾਡੇ ਕੋਲ ਕਿਸੇ ਤਰ੍ਹਾਂ ਦੀ ਕੋਈ ਮੰਡੀ ਦੇ ਵਿੱਚ ਸਟੋਰੇਜ ਦੀ ਜਾਂ ਲਿੰਕੇਜ ਦੀ ਜਾਂ ਸਪੈਸ਼ਲਾਂ ਦੀ ਕੋਈ ਪ੍ਰੋਬਲਮ ਨਹੀਂ ਆ। ਅਸੀਂ ਕਿਸਾਨ ਜਦੋਂ ਵੀ ਆਪਦੀ ਫਸਲ ਲੈ ਕੇ ਮੰਡੀ ਦੇ ਵਿੱਚ ਆਉਣਗੇ, ਉਹਨਾਂ ਨੂੰ ਬਹੁਤ ਜਲਦ ਜਿਹੜਾ ਉਹ ਫ੍ਰੀ ਕਰ ਦਿੱਤਾ ਜਾਊਗਾ। ਕਿਸੇ ਤਰ੍ਹਾਂ ਦੀ ਕੋਈ ਬਾਰਦਾਨੇ ਦੀ ਜਾਂ ਕੋਈ ਹੋਰ ਸਮੱਸਿਆ ਨਹੀਂ ਆਊਗੀ। ਕਿਸਾਨ ਭਰਾਵਾਂ ਨੂੰ ਇੱਕ ਹੋਰ ਗੱਲ ਦੱਸਣੀ ਚਾਹੁੰਦਾ ਕਿ ਪਿਛਲੇ ਦਿਨੀਂ ਮੈਂ ਪ੍ਰੈਸ ਕਾਨਫਰੰਸ ਕਰਕੇ ਤੇ ਮੈਂ ਉਹਨਾਂ ਨੂੰ ਅਵੇਅਰ ਕੀਤਾ ਸੀਗਾ ਕਿ ਕਣਕ ਦੀ ਫਸਲ ਜਿਹੜੀ ਆ ਉਹ ਪੱਕ ਚੁੱਕੀ ਆ। ਸੋ ਕਿਸੇ ਤਰ੍ਹਾਂ ਦੀ ਕੋਈ PSPCL ਨੂੰ ਬਿਜਲੀ ਦੇ ਕੋਈ ਕਾਰਨ ਕਿਤੇ ਤਾਰਾਂ ਢਿੱਲੀਆਂ ਨੇ ਜਾਂ ਨੀਵੀਆਂ ਨੇ ਕਿ ਕਿਸੇ ਤਰ੍ਹਾਂ ਸਾਡੀ ਫਸਲ ਨੁਕਸਾਨੀ ਨਾ ਜਾਵੇ, ਸੋ ਅਸੀਂ ਇੱਕ ਕੰਟਰੋਲ ਰੂਮ ਸਥਾਪਿਤ ਕੀਤਾ। ਉਹਦੇ ਵਿੱਚ ਦੋ ਨੰਬਰ ਜਾਰੀ ਕੀਤੇ ਸੀਗੇ ਅਸੀਂ। ਸੋ ਉਹ ਨੰਬਰ 9646106835, 9646106836, ਇਹ ਨੰਬਰ ਨੇ। ਕਿਸੇ ਵੀ ਵੇਲੇ ਕਿਸੇ ਵੀ ਕਿਸਾਨ ਭਰਾ ਦੇ ਧਿਆਨ ਦੇ ਵਿੱਚ ਆਉਂਦਾ ਹੈ ਕਿ ਟਰਾਂਸਫਾਰਮਰ ਤੋਂ ਕੋਈ ਸਪਾਰਕਿੰਗ ਹੋ ਰਹੀ ਆ, ਕੋਈ ਤਾਰਾਂ ਨੀਵੀਆਂ ਨੇ, ਢਿੱਲੀਆਂ ਨੇ, ਤੇ ਇਹ WhatsApp number ਵੀ ਚੱਲਦਾ ਹੈ, ਉੱਥੋਂ ਕਲਿੱਕ ਕਰਕੇ ਫੋਟੋ ਲੈ ਕੇ ਉਹਦੀ ਤੇ ਉਹ ਸਾਡੇ ਵਿਭਾਗ ਨੂੰ ਜਿਹੜੀ ਆ ਭੇਜ ਸਕਦੇ ਨੇ। ਤੁਰੰਤ ਅਸੀਂ ਉਹਨੂੰ ਜਿਹੜਾ ਆ ਉਹ ਠੀਕ ਕਰ ਦਿਆਂਗੇ। ਔਰ ਨਾਲ ਦੇ ਨਾਲ ਮੈਂ ਇਹ ਵੀ ਕਹੂੰਗਾ ਕਿ ਜਿੱਥੇ ਟਰਾਂਸਫਾਰਮਰ ਨੇ ਜਾਂ ਜਿੱਥੇ ਸਪਾਰਕਿੰਗ ਦਾ ਕੋਈ ਡਰ ਆ, ਉਹਦੇ ਥੱਲਿਓਂ ਕੋਈ ਕਣਕ ਪਹਿਲਾਂ ਵੱਢ ਕੇ ਤੇ ਉਹ ਥਾਂ ਨੂੰ ਜ਼ਰੂਰ ਥੋੜ੍ਹਾ ਜਿਹਾ ਗਿੱਲਾ ਰੱਖਿਆ ਜਾਵੇ, ਤਾਂ ਕਿ ਕਈ ਵਾਰੀ ਕੋਈ ਇਹੋ ਜਿਹੀ ਸਪਾਰਕਿੰਗ ਨਾਲ ਕੋਈ ਚੰਗਿਆੜੀ ਆ ਕੇ ਤੇ ਉਹ ਫਸਲ ਨੂੰ ਤਬਾਹ ਨਾ ਕਰੇ।